ਸਤਿ ਸ਼੍ਰੀ ਅਕਾਲ ਜੀ। ਅਧੀਨ ਸੇਵਾਵਾਂ ਬੋਰਡ ਪੰਜਾਬ ਵੱਲੋਂ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਖਾਲੀ ਅਸਾਮੀਆਂ ਸੀ, ਉਹਨਾਂ ਵਾਸਤੇ ਉਮੀਦਵਾਰਾਂ ਤੋਂ ਅਰਜ਼ੀਆਂ ਦੀ ਮੰਗ ਕੀਤੀ ਹੋਈ ਹੈ। ਇਹਨਾਂ ਅਸਾਮੀਆਂ ਦੇ ਵਾਸਤੇ ਲਿਖਤੀ ਪ੍ਰੀਖਿਆ ਅਤੇ ਜਿਹੜਾ ਸਕਿੱਲ ਟੈਸਟ ਵਗੈਰਾ ਹੈਗਾ, ਇਹ ਕਦੋਂ ਹੋਣਾ, ਇਸ ਬਾਰੇ ਉਮੀਦਵਾਰਾਂ ਦੇ ਵਿੱਚ ਕਈ ਤਰ੍ਹਾਂ ਦੇ ਤੌਖਲੇ ਸਨ। ਉਹਨਾਂ ਨੂੰ ਬੜੀ ਕਨਫਿਊਜ਼ਨ ਸੀ ਕਿ ਉਹ ਡੇਟ ਕਲੀਅਰ ਨਹੀਂ ਸੀ ਹੋ ਰਹੀ। ਇਸ ਸੰਬੰਧੀ ਸਾਡੇ ਧਿਆਨ ਦੇ ਵਿੱਚ ਇਹ ਆਇਆ। ਸੋ ਅਸੀਂ ਅਧੀਨ ਸੇਵਾਵਾਂ ਬੋਰਡ, ਚੋਣ ਬੋਰਡ ਦੀ ਵੈਬਸਾਈਟ ਤੇ ਜਾ ਕੇ ਦੇਖਿਆ ਤੇ ਉਹਦੇ ਵਿੱਚ ਦੇਖਿਆ ਕਿ ਇਹ ਜਿਹੜੇ ਸ਼ਡਿਊਲ ਆ, Revised ਸ਼ਡਿਊਲ ਆ ਨਾ, ਅਲੱਗ-ਅਲੱਗ ਅਸਾਮੀਆਂ ਵਾਸਤੇ ਜਿਹੜਾ Revised ਸ਼ਡਿਊਲ ਆ, ਉਹ ਚੋਣ ਬੋਰਡ ਵੱਲੋਂ ਅਪਲੋਡ ਕੀਤਾ ਹੋਇਆ ਵੈਬਸਾਈਟ ਦੇ ਉੱਤੇ। ਸੋ ਜਿਹੜੇ ਵੀ ਉਮੀਦਵਾਰਾਂ ਨੇ ਇਹਨਾਂ ਅਸਾਮੀਆਂ ਵਾਸਤੇ ਅਪਲਾਈ ਕੀਤਾ, ਤਕਰੀਬਨ ਅਸੀਂ ਦੇਖ ਰਹੇ ਕਿ ਸੂਚੀ ਦੇ ਵਿੱਚ 66, 67 ਤਰ੍ਹਾਂ ਦੀਆਂ ਵੱਖ-ਵੱਖ ਵਿਭਾਗਾਂ ਦੀਆਂ ਅਲੱਗ-ਅਲੱਗ ਅਸਾਮੀਆਂ ਹੈਗੀਆਂ ਨੇ। ਅਸਾਮੀਆਂ ਦੀ ਗਿਣਤੀ ਤਾਂ ਬਹੁਤ ਜ਼ਿਆਦਾ, ਪਰ ਕੈਟਾਗਰੀਜ਼ ਦੀ ਗੱਲ ਕਰਦੇ ਹਾਂ, 66, 67 ਦੇ ਕਰੀਬ ਕੈਟਾਗਰੀਜ਼ ਹੈਗੀਆਂ ਨੇ, ਜਿਨ੍ਹਾਂ ਦੀ ਲਿਖਤੀ ਪ੍ਰੀਖਿਆ ਦੀ ਟੈਂਟੇਟਿਵ ਡੇਟ ਤੇ ਸਕਿੱਲ ਟੈਸਟ ਦੀ ਜਿਹੜੀ ਟੈਂਟੇਟਿਵ ਡੇਟ ਆ, ਉਹ ਉਹਦੇ ਉੱਤੇ ਮੈਂਸ਼ਨ ਕੀਤੀ ਹੋਈ ਹੈ। ਸੋ ਜਿੰਨੇ ਵੀ ਤੁਸੀਂ ਉਮੀਦਵਾਰ ਹੈਗੇ ਹੋ, ਤੁਸੀਂ ਜੇਕਰ ਅਪਲਾਈ ਕੀਤਾ ਤੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਤੁਹਾਡੀ ਲਿਖਤੀ ਪ੍ਰੀਖਿਆ ਤੇ ਸਕਿੱਲ ਟੈਸਟ ਕਦੋਂ ਹੈਗਾ, ਸੋ ਐਸਐਸ ਬੋਰਡ ਦੀ ਜਿਹੜੀ ਵੈਬਸਾਈਟ ਹੈਗੀ ਆ, ਅਫੀਸ਼ੀਅਲ ਵੈਬਸਾਈਟ ਹੈਗੀ ਆ ਜਿਹੜੀ, ਉਹਦੇ ਤੇ ਜਾਓ। ਉਹ ਵੈਬਸਾਈਟ ਦਾ ਐਡਰੈਸ ਅਸੀਂ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਦੇ ਵਿੱਚ ਰੱਖ ਦਿੰਦੇ ਆ। ਤੁਸੀਂ ਉੱਥੇ ਜਾ ਕੇ ਚੈੱਕ ਕਰੋ ਤੇ ਉੱਥੇ ਜਾ ਕੇ ਤੁਸੀਂ ਤਿਆਰੀ ਉਸ ਹਿਸਾਬ ਨਾਲ ਕਰੋ। ਪਹਿਲਾਂ ਡੇਟ ਚੈੱਕ ਕਰ ਲਓ, ਫਿਰ ਉਸ ਹਿਸਾਬ ਨਾਲ ਤਿਆਰੀ ਕਰੋ। ਸੋ ਬਹੁਤ ਬਹੁਤ ਧੰਨਵਾਦ। ਤੁਹਾਡੀ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਈ ਗਈ ਸੀ। ਹੋਰਾਂ ਉਮੀਦਵਾਰਾਂ ਤੱਕ ਵੀ ਇਹ ਸ਼ੇਅਰ ਕਰੋ। ਧੰਨਵਾਦ।